ਜੈ ਭੀਮ, ਜੈ ਭਾਰਤ। ਮੈਂ ਤਰਸੇਮ ਸਿੰਘ ਥਾਪਰ, ਸਕੱਤਰ ਬਹੁਜਨ ਸਮਾਜ ਪਾਰਟੀ ਪੰਜਾਬ, ਇੰਚਾਰਜ ਲੋਕ ਸਭਾ ਹਲਕਾ ਖਡੂਰ ਸਾਹਿਬ।
ਸਰ, ਕਿਸ ਸੰਬੰਧ ਦੇ ਵਿੱਚ ਜਿਹੜੀ ਬਹੁਜਨ ਸਮਾਜ ਪਾਰਟੀ ਵੱਲੋਂ ਜਿਹੜੀ ਕਾਨਫਰੰਸ ਰੱਖੀ ਗਈ?
ਸਭ ਤੋਂ ਪਹਿਲਾਂ ਤਾਂ ਮੈਂ ਚੈਨਲਾਂ ਵਾਲਿਆਂ ਦਾ, ਪ੍ਰੈਸ ਵਾਲਿਆਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਬਹੁਜਨ ਸਮਾਜ ਪਾਰਟੀ ਵੱਲੋਂ। ਅੱਜ ਦਾ ਜਿਹੜਾ ਮੁੱਖ ਵਿਸ਼ਾ ਆ, ਪੰਜਾਬ ਦੇ ਅੰਦਰ 2 ਸਾਲ ਪਹਿਲਾਂ ਆਮ ਆਦਮੀ ਪਾਰਟੀ ਨੇ ਬਦਲਾਅ ਦੇ ਨਾਂ ਦੇ ਉੱਪਰ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣਾਈ। ਜਦੋਂ ਦੀ ਇਹ ਸਰਕਾਰ ਬਣੀ ਆ, ਜਦੋਂ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਸਾਹਿਬ ਸਰਕਾਰ ਬਣਨ ਤੋਂ ਪਹਿਲਾਂ ਬੋਲਦੇ ਹੁੰਦੇ ਸੀ ਵੀ ਜਦੋਂ ਸਾਡੀ ਸਰਕਾਰ ਬਣ ਗਈ ਤਾਂ ਕਿਸੇ ਨੂੰ ਸੜਕਾਂ ਤੇ ਰੁਲਣਾ ਨਹੀਂ ਪਊਗਾ, ਕੋਈ ਧਰਨਾ ਨਹੀਂ ਲਾਉਣ ਦੀ ਲੋੜ ਪਏਗੀ ਔਰ ਕਿਸੇ ਦੀ ਚੁੰਨੀ ਨਹੀਂ ਰੁੜੂਗੀ, ਕਿਸੇ ਨੂੰ ਡਾਂਗਾਂ ਨਹੀਂ ਖਾਣੀਆਂ ਪੈਣਗੀਆਂ। ਲੇਕਿਨ ਜਦੋਂ ਦੀ ਸਰਕਾਰ ਬਣੀ ਹੈ, ਮੇਰਾ ਖਿਆਲ ਹੈ ਇੱਕ ਵੀ ਦਿਨ ਅਜਿਹਾ ਨਹੀਂ ਹੋਣਾ ਜਦੋਂ ਧਰਨਾ ਨਹੀਂ ਲੱਗਾ, ਖਾਲੀ ਨਹੀਂ ਗਿਆ ਇੱਕ ਵੀ ਦਿਨ। ਔਰ ਗੁੰਡਾਗਰਦੀ, ਕਤਲੇਆਮ ਦਿਨ ਦਿਹਾੜੇ ਜਿਹੜਾ ਉਹ ਲੋਕਾਂ ਦਾ ਸ਼ਰੇਆਮ ਹੋਇਆ ਹੈ। ਬਦਲਾਅ ਦੇ ਨਾਂ ਤੇ ਲਿਆਂਦੀ ਹੋਈ ਸਰਕਾਰ, ਲੋਕ ਅੱਜ ਜਿਹੜਾ ਪਛਤਾ ਰਹੇ ਆ, ਪੰਜਾਬ ਦੇ ਲੋਕ, ਵੀ ਅਸੀਂ ਬੜੀ ਵੱਡੀ ਜਿਹੜੀ ਆ ਉਹ ਗਲਤੀ ਕਰ ਚੁੱਕੇ ਆ। ਔਰ ਅੱਜ ਦੀ ਜਿਹੜਾ ਵਿਸ਼ੇਸ਼ ਸਾਡਾ ਮੁੱਦਾ ਆ, ਪਿਛਲੇ ਦਿਨੀਂ ਕੈਬਨਿਟ ਮੰਤਰੀ ਲਾਲਜੀਤ ਜੀ ਭੁੱਲਰ ਸਾਹਿਬ, ਉਹਨਾਂ ਨੇ ਜੋ ਬਿਆਨਬਾਜ਼ੀ ਕੀਤੀ, ਆਪਾਂ ਚੈਨਲਾਂ ਤੇ ਸਾਰਿਆਂ ਨੇ ਸੁਣਿਆ। ਹਰਮਿੰਦਰ ਸਿੰਘ ਗਿੱਲ, ਉਹਨਾਂ ਦੀ ਪਤਨੀ ਬਾਰੇ ਜੋ ਉਹਨਾਂ ਨੇ ਭੱਦੇ ਸ਼ਬਦ ਯੂਜ਼ ਕੀਤੇ, ਬਹੁਜਨ ਸਮਾਜ ਪਾਰਟੀ ਉਹਦੀ ਨਿੰਦਾ ਕਰਦੀ ਹੈ। ਔਰ ਇਸ ਤੋਂ ਅੱਗੇ ਇੱਥੇ ਨਹੀਂ ਬੱਸ ਕੀਤੀ ਉਹਨਾਂ ਨੇ, ਜਿਹੜਾ ਬਹੁਜਨ ਸਮਾਜ ਦਾ ਇੱਕ ਅੰਗ ਆ, ਬੈਕਵਰਡ ਕਲਾਸ ਦੇ ਲੋਕ, ਉਹਨਾਂ ਬਾਰੇ ਜੋ ਭੱਦਰ ਟਿੱਪਣੀ ਕੀਤੀ, ਖਾਸ ਕਰਕੇ ਰਾਮਗੜ੍ਹੀਆਂ ਬਾਰੇ ਤੇ ਸੁਨਿਆਰਿਆਂ ਬਾਰੇ, ਉਹ ਸਾਰੇ ਪੰਜਾਬ ਦੇ ਲੋਕਾਂ ਨੇ ਸੁਣਿਆ ਔਰ ਉਹਦੀ ਪੰਜਾਬ ਦੇ ਲੋਕਾਂ ਨੇ ਵੱਡੇ ਪੱਧਰ ਤੇ ਨਿੰਦਾ ਵੀ ਕੀਤੀ ਹੈ। ਔਰ ਮੈਂ ਇੱਥੇ ਭੁੱਲਰ ਸਾਹਿਬ ਨੂੰ ਇਹ ਦੱਸਣਾ ਚਾਹੁੰਦਾ ਬਈ ਤੁਸੀਂ ਜਿਹੜੇ ਇਹ ਸ਼ਬਦ ਯੂਜ਼ ਕੀਤੇ ਆ ਬੈਕਵਰਡ ਕਲਾਸ ਦੇ ਲੋਕਾਂ ਦੇ ਲਈ, ਇਹਨਾਂ ਲੋਕਾਂ ਦੀਆਂ ਵੋਟਾਂ ਹੀ ਲੈ ਕੇ ਤੁਸੀਂ ਸਰਕਾਰ ਬਣਾਈ ਹੈ। ਔਰ ਜਿਹੜੇ ਬੈਕਵਰਡ ਕਲਾਸ ਦੇ, ਜਿੱਥੇ ਤੱਕ ਰਾਮਗੜ੍ਹੀਆਂ ਦਾ ਸਵਾਲ ਹੈ, ਰਾਮਗੜ੍ਹੀਏ ਦੀ ਉਹ ਕੌਮ ਆ ਜਿਨ੍ਹਾਂ ਦੇ ਵਿੱਚੋਂ ਜੱਸਾ ਸਿੰਘ ਰਾਮਗੜ੍ਹੀਆ ਜੀ ਪੈਦਾ ਹੋਏ। ਔਰ ਸਿੱਖ ਇਤਿਹਾਸ ਦੇ ਵਿੱਚ ਜਦੋਂ ਅਸੀਂ ਦੇਖਦੇ ਉਹਨਾਂ ਦਾ ਨਾਂ, ਤੇ ਇੱਕ ਸਿੱਖ ਇਤਿਹਾਸ ਵਿੱਚ ਯੋਧੇ ਦੇ ਨਾਂ ਦੇ ਉੱਪਰ ਉਹਨਾਂ ਦਾ ਨਾਂ ਉੱਭਰ ਕੇ ਸਾਹਮਣੇ ਆਉਂਦਾ ਆ। ਔਰ ਜੇ ਉਹਨਾਂ ਦੇ ਇਤਿਹਾਸ ਦੀ ਗੱਲ ਕਰੀਏ ਤੇ ਉਹਨਾਂ ਦੇ ਜਿਹੜੇ ਦਾਦਾ ਜੀ ਸੀਗੇ, ਉਹ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਦੇ ਵਿੱਚ ਜਿਹੜਾ ਉਹ ਸ਼ਾਮਲ ਸੀਗੇ ਔਰ ਉਹਨਾਂ ਨੇ ਸ਼ਹੀਦੀ ਵੀ ਪ੍ਰਾਪਤ ਕੀਤੀ ਉਹਨਾਂ ਦੇ ਦਾਦਾ ਜੀ ਨੇ।
ਤੋ ਬਹੁਜਨ ਸਮਾਜ ਪਾਰਟੀ ਮੁੱਖ ਮੰਤਰੀ ਜੀ ਕੋਲੋਂ ਮੰਗ ਕਰਦੀ ਆ ਜਾਂ ਉਹਨਾਂ ਨੂੰ ਸੁਝਾਅ ਦੇਣਾ ਚਾਹੁੰਦੀ ਆ ਵੀ ਇਹੋ ਜਿਹੇ ਕੈਬਨਿਟ ਮੰਤਰੀ ਨੂੰ, ਜਿਹੜਾ ਗੁਰੂਆਂ ਦੀ ਧਰਤੀ ਦੇ ਉੱਪਰ, ਖਾਸ ਕਰਕੇ ਮਾਝੇ ਦੀ ਧਰਤੀ ਦੇ ਉੱਪਰ ਜਦੋਂ ਗੁਰੂਆਂ ਦੀ ਬਾਣੀ ਦੇ ਖਿਲਾਫ ਬੋਲਦਾ, ਸਾਡੇ ਗੁਰੂਆਂ, ਸਾਡੇ ਰਹਿਬਰਾਂ ਨੇ ਕੁਰਬਾਨੀਆਂ ਕਰਕੇ ਜਾਤ ਪਾਤ ਸਿਸਟਮ ਨੂੰ ਖਤਮ ਕਰਨ ਦੀ ਜਿਹੜੀ ਆ ਉਹ ਗੱਲ ਕੀਤੀ ਆ, ਲੇਕਿਨ ਅੱਜ ਵੀ ਉਹਨੇ ਜਾਤ ਪਾਤ ਦਾ ਜਿਹੜਾ ਆ ਉਹ ਅੰਦਰਲਾ ਜਿਹੜਾ ਉਹਦਾ ਮਾਨਸਿਕ ਸਥਿਤੀ ਸੀ, ਉਹ ਬਾਹਰ ਆਈ ਹੈ। ਔਰ ਮੈਂ ਇੱਥੇ ਕਹਿਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ ਬਈ ਲਾਲਜੀਤ ਭੁੱਲਰ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਜਾਵੇ। ਔਰ ਜੇ ਮੈਂ ਸਮਝਦਾ ਵੀ ਜੇ ਉਹ ਨਹੀਂ ਕੱਢਣਗੇ ਤਾਂ ਅਸੀਂ ਸਮਝਾਂਗੇ ਵੀ ਮੁੱਖ ਮੰਤਰੀ ਵੀ ਉਹਦੇ ਬਿਆਨਾਂ ਨਾਲ ਸਹਿਮਤ ਹੈ। ਔਰ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰਨੀ ਚਾਹੁੰਦਾ, ਬੀਸੀ ਭਾਈਚਾਰੇ ਨੂੰ, ਬਈ ਆਉਣ ਵਾਲੇ ਸਮੇਂ ਦੇ ਵਿੱਚ ਲਾਲਜੀਤ ਭੁੱਲਰ ਤੇ ਆਮ ਆਦਮੀ ਪਾਰਟੀ ਨੂੰ ਜਿਹੜਾ ਸਬਕ ਸਿਖਾਇਆ ਜਾਵੇ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਸਿਰ ਦੇ ਉੱਪਰ ਆ। ਇਸ ਕਰਕੇ ਮੈਂ ਅਪੀਲ ਕਰਦਾ ਹੋਇਆ ਬਈ ਪੰਜਾਬ ਦੇ ਲੋਕ ਜਿਹੜੇ ਆ ਉਹ ਸਾਰਾ ਕੁਝ ਦੇਖ ਰਹੇ ਆ ਵੀ ਇਹਨਾਂ ਦਾ ਇਹ ਕੀ ਕੁਝ ਕਰ ਰਹੇ ਆ। ਤੋ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਆਮ ਆਦਮੀ ਪਾਰਟੀ ਨੂੰ ਲੋਕ ਸਭਾ ਦੀਆਂ ਚੋਣਾਂ ਵਿੱਚ ਵੱਡੇ ਪੱਧਰ ਤੇ ਹਰਾਉਣ, ਖਾਸ ਕਰਕੇ ਜਿਹੜੇ ਬੀਸੀ ਭਾਈਚਾਰੇ ਦੇ ਲੋਕ ਆ, ਸੁਨਿਆਰੇ ਆ ਜਾਂ ਜਿਨ੍ਹਾਂ ਬਾਰੇ ਉਹਨਾਂ ਨੇ ਮਾੜੇ ਸ਼ਬਦ ਬੋਲੇ ਆ। ਹੁਣ ਦੇਖੋ, ਬੈਕਵਰਡ ਲਈ ਬੋਲਦੇ ਆ ਤੇ ਐਸਸੀ ਬਾਰੇ ਉਹਨਾਂ ਦੇ ਮਨ ਦੇ ਅੰਦਰ ਕੀ ਹੋਊਗਾ, ਆਪਾਂ ਨੂੰ ਸਮਝ ਲੈਣਾ ਚਾਹੀਦਾ। ਸ਼ਡਿਊਲ ਕਾਸਟ ਲੋਕਾਂ ਨੂੰ ਵੀ ਇਹ ਗੱਲ ਸਮਝ ਲੈਣੀ ਚਾਹੀਦੀ ਆ ਵੀ ਜੇ ਬੀਸੀ ਲੋਕਾਂ ਨੂੰ ਉਹ ਭੱਦੇ ਸ਼ਬਦ ਬੋਲਦਾ ਤੇ ਤੁਹਾਡੇ ਬਾਰੇ ਕੀ ਉਹ ਸੋਚਦਾ ਹੋਵੇਗਾ। ਸੋ ਇਸ ਕਰਕੇ ਮੈਂ ਫਿਰ ਪੰਜਾਬ ਦੇ ਲੋਕਾਂ ਨੂੰ ਦੁਬਾਰੇ ਅਪੀਲ ਕਰਨੀ ਚਾਹੁੰਦਾ ਵੀ ਤੁਸੀਂ ਸਾਰੇ ਇਸ ਵਾਰ ਆਮ ਆਦਮੀ ਪਾਰਟੀ ਨੂੰ ਵੱਡੇ ਪੱਧਰ ਤੇ ਹਰਾ ਕੇ ਇਹਨਾਂ ਨੂੰ ਸਬਕ ਸਿਖਾਓ। ਜੈ ਭੀਮ, ਜੈ ਭਾਰਤ।
ਮੈਂ ਕੁਲਵਿੰਦਰ ਸਿੰਘ ਸੋਤਾ, ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ, ਇੰਚਾਰਜ ਲੋਕ ਸਭਾ ਖਡੂਰ ਸਾਹਿਬ। ਬਹੁਤ ਹੀ ਨਿੰਦਨਯੋਗ ਇਹਨਾਂ ਨੇ ਸ਼ਬਦਾਂ ਦੀ ਵਰਤੋਂ ਕੀਤੀ ਆ, ਜੋ ਕਿ ਇੱਕ ਸਿਆਸੀ ਸਟੇਜ ਤੋਂ ਕੀਤੀ ਆ। ਇਸ ਵੇਲੇ ਪੰਜਾਬ 'ਚ, ਪੂਰੇ ਭਾਰਤ 'ਚ ਕੋਡ ਆਫ ਕੰਡਕਟ ਲੱਗਾ ਹੋਇਆ ਵਾ, ਜੋ ਕਿ ਇਲੈਕਸ਼ਨ ਕਮਿਸ਼ਨ ਦੇ ਆਦੇਸ਼ਾਂ ਮੁਤਾਬਕ ਕੋਈ ਵੀ ਲੀਡਰ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਹੋਵੇ, ਕਿਸੇ ਵੀ ਵਿਸ਼ੇਸ਼ ਜਾਤੀ ਦਾ ਨਾਂ ਲੈ ਕੇ ਉਹਨੂੰ ਸੰਬੋਧਨ ਨਹੀਂ ਕਰ ਸਕਦਾ। ਮੈਂ ਚਾਹੁੰਦਾ ਵਾਂ ਇਲੈਕਸ਼ਨ ਕਮਿਸ਼ਨ ਇਸ ਆਦਮੀ ਤੇ, ਲਾਲਜੀਤ ਭੁੱਲਰ ਦੇ ਕੈਬਨਿਟ ਮੰਤਰੀ ਤੇ ਆਪ ਸੰਗਿਆਨ ਲੈ ਕੇ ਇਹਦੇ ਤੇ ਜੋ ਬਣਦੀਆਂ ਧਾਰਾਵਾਂ, ਉਹ ਤੇ ਕਾਨੂੰਨੀ ਕਾਰਵਾਈ ਕਰੇ। ਬਦਲਾਅ ਨਹੀਂ ਆਇਆ। ਬਦਲਾਅ ਦੇ ਨਾਂ ਤੇ ਆਪਾਂ ਸਾਰੇ ਜਾਣੂ ਵਾਂ, ਧਰਨਿਆਂ ਮੁਜ਼ਾਹਰਿਆਂ 'ਚ ਬੇਰੁਜ਼ਗਾਰਾਂ ਨੂੰ ਡਾਂਗਾਂ, ਧੀਆਂ ਭੈਣਾਂ ਦੀਆਂ ਚੁੰਨੀਆਂ ਲਾਹੀਆਂ ਗਈਆਂ। ਇਹ ਤੋਂ ਵੱਡਾ ਬਦਲਾਅ ਹੋਰ ਕੀ ਆਪਾਂ ਵੇਖਿਆ ਨਹੀਂ ਪੰਜਾਬ 'ਚ। ਪੰਜਾਬ 'ਚ ਪੰਜਾਬ ਸਰਕਾਰ ਬਣਨ ਤੋਂ ਪਹਿਲਾਂ ਐਸਸੀ ਡਿਪਟੀ ਮੁੱਖ ਮੰਤਰੀ ਬਣਾਉਣ ਦਾ ਵਾਅਦਾ ਕੀਤਾ ਹੈ, ਉਹ ਪੂਰਾ ਕੀਤਾ ਜਾਵੇ ਔਰ ਜਿਹੜੀ ਐਸਸੀ ਕਮਿਸ਼ਨ ਦੀਆਂ ਸ਼ਕਤੀਆਂ ਘਟਾਈਆਂ ਗਈਆਂ, ਉਹ ਫੇਰ ਉੱਦਾਂ ਹੀ ਬਹਾਲ ਕੀਤੀਆਂ ਜਾਣ।
ਨਾਮ ਸਿੰਘ ਤੁੜ, ਪ੍ਰਧਾਨ ਵਿਧਾਨ ਸਭਾ ਤਰਨਤਾਰਨ, ਬਹੁਜਨ ਸਮਾਜ ਪਾਰਟੀ। ਮੈਂ ਬਹੁਜਨ ਸਮਾਜ ਪਾਰਟੀ ਵੱਲੋਂ ਮੇਰਾ ਰੋਸ ਆ ਕਿ ਜੋ ਲਾਲਜੀਤ ਭੁੱਲਰ ਨੇ ਅਪਸ਼ਬਦ ਬੋਲੇ ਆ ਐਸਸੀ ਬੀਸੀ ਕਮਿਊਨਿਟੀ ਨੂੰ, ਈਵਨ ਕਿ ਉਹਨੇ ਐਸਸੀ ਕਮਿਊਨਿਟੀ ਨੂੰ ਕੁਝ ਅਪਸ਼ਬਦ ਬੋਲੇ ਆ ਜੋ ਮੈਂ ਇੱਥੇ ਜ਼ਿਕਰ ਨਹੀਂ ਕਰ ਸਕਦਾ, ਤੇ ਬੀਸੀ ਕਮਿਊਨਿਟੀ ਨੂੰ ਵੀ ਅਪਸ਼ਬਦ ਬੋਲੇ ਆ। ਤੇ ਜੋ ਲਾਲਜੀਤ ਭੁੱਲਰ ਆ, ਸ਼ਾਇਦ ਉਹ ਅਣਜਾਣ ਆ ਬੰਦਾ ਕਿ ਐਸਸੀ ਬੀਸੀ ਕਮਿਊਨਿਟੀ ਆ ਜੋ ਮੋਸਟ ਪਾਪੂਲੇਟਡ ਸਟੇਟ ਆ ਪੰਜਾਬ, 62% ਆਬਾਦੀ ਆ ਇਹਨਾਂ ਦੀ, ਤੇ ਉਸ ਨੂੰ ਟਾਰਗੇਟ ਕਰਕੇ ਤੇ ਉਹਨੇ ਅਪਸ਼ਬਦ ਬੋਲੇ ਆ, ਤੇ ਮੈਂ ਉਹਦੀ ਨਿਖੇਧੀ ਕਰਦਾ ਆ ਕਿ ਜੇ ਉਹ ਲਾਲਜੀਤ ਭੁੱਲਰ ਅੱਜ ਮੰਤਰੀ ਬਣਿਆ, ਐਮਐਲਏ ਬਣਿਆ ਤੇ ਗਾਂਹ ਐਮਪੀ ਦਾ ਕੈਂਡੀਡੇਟ ਐਲਾਨਿਆ ਗਿਆ, ਤੇ 62% ਪਾਪੂਲੇਸ਼ਨ ਹੈ ਐਸਸੀ ਬੀਸੀ ਕਮਿਊਨਿਟੀ ਦੀ, ਤੇ ਜੋ ਉਹਨੇ ਅਪਸ਼ਬਦ ਬੋਲੇ ਆ, ਮੈਂ ਪੁੱਛਣਾ ਚਾਹੁੰਦਾ ਆ ਕਿ ਜਦੋਂ ਤੂੰ ਲੋਕਾਂ 'ਚ ਜਾਏਗਾ ਤੇ ਵੋਟ ਕਿਹੜੇ ਮੂੰਹ ਨਾਲ ਮੰਗੇਗਾ? ਮੈਂ ਸਰਕਾਰ ਤੋਂ ਮੰਗ ਕਰਦਾ, ਸੀਐਮ ਸਾਹਿਬ ਤੋਂ ਮੰਗ ਕਰਦਾ ਕਿ ਇਹੋ ਜਿਹੇ ਜੋ ਕੈਂਡੀਡੇਟ ਤੁਸੀਂ ਐਲਾਨੇ ਹੋਏ ਆ, ਇਹਨਾਂ ਨੂੰ ਪਾਰਟੀ 'ਚੋਂ ਐਕਸਪੈਲ ਕੀਤਾ ਜਾਵੇ ਔਰ ਇਹਨਾਂ ਨੂੰ ਜੋ ਇਲੈਕਸ਼ਨ ਕਮਿਸ਼ਨ ਆ, ਉਹਨਾਂ ਨੂੰ ਇਸ ਤੇ ਸਟ੍ਰਿਕਟ ਐਕਸ਼ਨ ਲੈਣਾ ਚਾਹੀਦਾ ਹੈ।
ਇੱਕ ਸਰ, ਉਹਨਾਂ ਵੀਡੀਓ ਪਾਈ ਆ ਮਾਫੀ ਦੀ, ਉਸ ਨੂੰ ਕਿਸ ਤਰ੍ਹਾਂ ਵੇਖਦੇ ਜੀ?
ਮਾਫੀ ਕੋਈ ਹੱਲ ਨਹੀਂ ਹੈ ਜੀ। ਪਹਿਲੋਂ ਅਪਸ਼ਬਦ ਬੋਲੋ ਕਿਸੇ ਕਮਿਊਨਿਟੀ ਨੂੰ ਤੇ ਮਾਫੀ ਮੰਗ ਲੈਣਾ ਕੋਈ ਹੱਲ ਨਹੀਂ ਹੈ। ਉਸ ਬੰਦੇ ਨੂੰ, ਉਸ ਸ਼ਖਸ ਨੂੰ ਸਖਤ ਤੋਂ ਸਖਤ ਉਹਨੂੰ ਪਾਰਟੀ ਨੂੰ ਵੀ ਔਰ ਇਲੈਕਸ਼ਨ ਕਮਿਸ਼ਨ ਨੂੰ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ ਉਸ ਤੇ।
ਸਿੰਘ, retired SDO PWD।
ਅੱਜ ਸਰ ਜੋ ਕਾਨਫਰੰਸ ਰੱਖੀ ਗਈ ਸੀ, ਇਕੱਠ ਕੀਤਾ ਗਿਆ ਬਹੁਜਨ ਸਮਾਜ ਪਾਰਟੀ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿੰਮੇਵਾਰ ਸਾਥੀ ਇੱਥੇ ਪਹੁੰਚੇ ਨੇ, ਜਿੱਥੇ ਤੁਹਾਨੂੰ ਥਾਪੜ ਸਾਹਿਬ ਉਹਨਾਂ ਨੇ ਡਿਟੇਲ 'ਚ ਦੱਸ ਦਿੱਤਾ, ਸਾਡੇ ਸਤਿਕਾਰਯੋਗ ਸਹੋਤਾ ਜੀ ਨੇ ਡਿਟੇਲ 'ਚ ਦੱਸ ਦਿੱਤਾ, ਸਤਨਾਮ ਸਿੰਘ ਤੁੜ ਨੇ, ਜਗਤਾਰ ਸਿੰਘ ਖਵਾਸਪੁਰ, ਲਾਲ ਸਿੰਘ ਤਰਨਤਾਰਨ ਤੋਂ ਆਏ ਨੇ, ਬੁੱਧ ਸਿੰਘ ਇਹ ਹਲਕਾ ਪੱਟੀ ਤੋਂ ਆਏ ਨੇ, ਬਲਕਾਰ ਸਿੰਘ ਕੰਗ ਜੀ ਹਲਕਾ ਖਡੂਰ ਸਾਹਿਬ ਤੋਂ ਆਏ ਨੇ ਤੇ ਦਲਜੀਤ ਸਿੰਘ ਹਲਕਾ ਖੇਮਕਰਨ ਤੋਂ ਆਏ ਨੇ। ਅਸੀਂ ਇਹ ਚਾਹੁੰਦੇ ਹਾਂ ਵੀ ਜਿੱਦਾਂ ਚਾਰ ਸੀਟਾਂ ਵਾ ਵਿਧਾਨ ਸਭਾ ਦੀਆਂ ਤਰਨਤਾਰਨ ਦੀਆਂ, ਇੱਥੇ ਬੈਕਵਰਡ ਕਲਾਸ ਨੂੰ ਇੱਕ ਸੀਟ ਜਿਹੜੀ ਆ ਰਿਜ਼ਰਵ ਦਿੱਤੀ ਜਾਵੇ, ਕਿਉਂਕਿ ਉਹਨਾਂ ਦੀ ਨੁਮਾਇੰਦਗੀ ਵੀ ਹੋਵੇ। ਹੁਣ ਚਾਰ ਸੀਟਾਂ ਤੇ ਨਾ ਤੇ ਕੋਈ ਐਸਸੀ ਆ ਨੁਮਾਇੰਦਗੀ ਲੈ ਰਿਹਾ, ਨਾ ਕੋਈ ਬੀਸੀ ਲੈ ਰਿਹਾ ਜੀ। ਬਹੁ ਗਿਣਤੀ ਲੋਕ ਨੇ 62% ਤਰਨਤਾਰਨ ਖਡੂਰ ਸਾਹਿਬ ਹਲਕੇ ਦੇ, ਲੇਕਿਨ ਅਸੀਂ ਚਾਹੁੰਦੇ ਆ ਵੀ ਬੀਸੀ ਨੂੰ ਇੱਕ ਟਿਕਟ ਜਿਹੜੀ ਆ ਇਹ ਰਿਜ਼ਰਵ ਹਲਕਾ ਕੀਤਾ ਜਾਵੇ। ਇਹ ਬਹੁਜਨ ਸਮਾਜ ਪਾਰਟੀ ਦਾ ਰਾਜ ਆਉਂਦਾ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਬੀਸੀ ਨੂੰ ਵੀ ਜਿਹੜਾ ਹੱਕ ਆ ਉਹ ਐਮਐਲਏ ਮੰਤਰੀ ਬਣਦਾ, ਐਮਪੀ ਬਣਦਾ, ਮੰਤਰੀ ਬਣਦਾ ਦਿੱਤਾ ਜਾਵੇ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਆਂ ਜੀ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ, ਹਰ ਹਰ ਵਾਲਮੀਕੀ।